ਪਹਿਲਾਂ ਇਦਾਂ ਮੈਂ ਜੀ ਪੀਰਾ ਸਿੰਘਾ ਨੇ ਮੈਨੂੰ ਦੱਸਾਇਆ ਅੱਜ ਆ ਇੰਟਰਨੈਟ ਦੇ ਉੱਤੇ ਕਿ ਇੱਕ ਦਿਲਜੀਤ ਸਹਾਜ ਨਾਮ ਦਾ ਜਿਹੜਾ ਫਿਲਮੀ ਐਕਟਰ ਆ ਉਹ ਇੱਕ ਫਿਲਮ ਬਣਾ ਰਿਹਾ ਚਮਕੀਲੇ ਦੇ ਉੱਤੇ ਜਿਹੜਾ ਉਹ ਗਾਉਣ ਵਾਲਾ ਨਚਾਰ ਸੀ ਚਮਕੀਲਾ ਉਸ ਦੇ ਉੱਤੇ ਫਿਲਮ ਬਣਾ ਰਿਹਾ ਤੇ ਉਹਦੇ ਵਿੱਚ ਉਹਨੂੰ ਸ਼ਹੀਦ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਇੰਟਰਨੈਟ ਦੇ ਉੱਤੇ ਥਰੂ ਉਹਦੇ ਪਤਾ ਲੱਗਾ ਸਾਨੂੰ ਕਿ ਉਹਨੂੰ ਸ਼ਹੀਦ ਬਣਾਇਆ ਜਾ ਰਿਹਾ ਵੀ ਚਮਕੀਲਾ ਸ਼ਹੀਦ ਸੀ ਸੁਭਾਵਕ ਆ ਜੇ ਚਮਕੀਲੇ ਨੂੰ ਸ਼ਹੀਦ ਬਣਾਇਆ ਜਾਊਗਾ ਤੇ ਫਿਰ ਉਹਨਾਂ ਸਿੰਘਾਂ ਦੇ ਕਿਰਦਾਰ ਨੂੰ ਕਿਵੇਂ ਦਿਖਾਉਣਗੇ ਜਿਨ੍ਹਾਂ ਨੇ ਚਮਕੀਲੇ ਦਾ ਸੋਧਾ ਲਾਇਆ ਸੀ ਕਿਉਂਕਿ ਉਹ ਕੰਜਰਖਾਨਾ ਕਰਦਾ ਸੀਗਾ ਸਮਾਜ ਗੰਦ ਪਾਉਂਦਾ ਸੀਗਾ ਗੰਦ ਬੋਲਦਾ ਸੀਗਾ ਤੇ ਜੇ ਇਹ ਨੂੰ ਸ਼ਹੀਦ ਦਿਖਾਉਣਗੇ ਤੇ ਸੁਭਾਵਕ ਉਹਨਾਂ ਦੇ ਕਿਰਦਾਰ ਨੂੰ ਖੜਕ ਉਸ ਉਹਨਾਂ ਦੇ ਕਿਰਦਾਰ ਨੂੰ ਬਹੁਤ ਮਾੜਾ ਤੇ ਛੋਟਾ ਵਿਖਾਉਣਗੇ ਉਹਨਾਂ ਨੂੰ ਕਾਤਲ ਵਿਖਾਉਣਗੇ ਇਸ ਸ਼ਹੀਦ ਦੇ ਜਿਹੜਾ ਕਿ ਅਖੌਤੀ ਸ਼ਹੀਦ ਦਾ ਇਸ ਕਰਕੇ ਪਹਿਰਾ ਇਦਾਂ ਵਾਂ ਵੀ ਸਾਡੇ ਵੱਲੋਂ ਕੋਈ ਬੇਨਤੀ ਨਹੀਂ ਆ ਕੋਈ ਅਪੀਲ ਨਹੀਂ ਆ ਸਿੱਧੀ ਸਿੱਧੀ ਉਹਨਾਂ ਲੋਕਾਂ ਨੂੰ ਸਲਾਹ ਆ ਜਿਹੜੇ ਵੀ ਇਹ ਫਿਲਮ ਬਣਾ ਰਹੇ ਨੇ ਕਿ ਨਾ ਤਾਂ ਉਹ ਚਕੰਦਰ ਕਦੀ ਸ਼ਹੀਦ ਸੀ ਨਾ ਸ਼ਹੀਦ ਹੋ ਸਕਦਾ ਨਾ ਉਹਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਜੇਕਰ ਇਸ ਫਿਲਮ ਦੇ ਵਿੱਚ ਸਿੱਖਾ ਉਹਨਾਂ ਖੜਕੂ ਸਿੰਘਾਂ ਦਾ ਕਿਰਦਾਰ 네ਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਉਹਦਾ ਸੋਧਾ ਲਾਇਆ ਸੀ ਤੇ ਫਿਰ ਇਹ ਆਪਣਾ ਪੜਿਆ ਵਿਚਾਰੇ ਉਹ ਫਿਲਮ ਨਹੀਂ ਚੱਲਣੀ ਇਹ ਸਿੱਖਾਂ ਨੇ ਚੱਲਣ ਨਹੀਂ ਦੇਣੀ ਖਾਲਸਾ ਪੰਥ ਨੇ ਨਹੀਂ ਚੱਲਣ ਦੇਣੀ ਕਿਉਂਕਿ ਭਾਈ ਦੀਪ ਸਿੰਘ ਹੀਰਾ ਤੇ ਜਿਨ੍ਹਾਂ ਵੀ ਉਹ ਸਿੰਘ ਸਾਨੂੰ ਸਾਡੇ ਕੌਮ ਦੇ ਜਹਾਰੂ ਸੀ ਯੋਧੇ ਸੀ ਉਹ ਸਰਕਾਰ ਜੋਬ ਸਨ ਉਹਨਾਂ ਨੇ ਇਹਦਾ ਸੌਦਾ ਇਸ ਕਰਕੇ ਲਾਇਆ ਸੀ ਕਿਉਂਕਿ ਕਿੰਨੇ ਪੰਜਾਬ ਦੇ ਵਿੱਚ ਰਹਿ ਕਰਕੇ ਬਹੁਤ ਜ਼ਿਆਦਾ ਗੰਦ ਪਾਇਆ ਸੀ ਅਜਿਹੇ ਅਸ਼ਲੀਲ ਗਾਣੇ ਇਹਦੇ ਉਹਨੂੰ ਗਾਏ ਜਾਂਦੇ ਸੀ ਜੋ ਸਮਾਜ ਚ ਸੁਣਦੇ ਲਾਇਕ ਨਹੀਂ ਉਹਨੂੰ ਉਹੀ ਲੋਕ ਸੁਣਦੇ ਸੀ ਜਿਹੜੇ ਸਮਾਜਿਕ ਕਦਰਾਂ ਕੀਮਤਾਂ ਨੂੰ ਬਹੁਤ ਥਾਂ ਸੁੱਟ ਚੁੱਕੇ ਸੀ ਜਿਹੜੇ ਈਆਂਪਣ ਦੇ ਯਤਕਰ ਨਹੀਂ ਹੋ ਜਾਣਦੇ ਉਹੀ ਲੋਕ ਉਹਨੂੰ ਸੁਣਦੇ ਸੀ ਉਹੀ ਉਹਦੇ ਸਰੋਤੇ ਸੀ ਬਾਰ ਬਾਰ ਸਮਝਾਉਣ ਦੇ ਬਾਵਜੂਦ ਕਜਰਖਨੋਂ ਕਰਨਾ ਨਹੀਂ ਛੱਡਿਆ ਕਿ ਸਿੰਘਾਂ ਨੇ ਉਹਨੂੰ ਸੌਦਾ ਲਾ ਦਿੱਤਾ ਹੁਣ ਰੋ ਵਿਚਾਰ ਜੇ ਫਿਲਮ ਦੇ ਵਿੱਚ ਸਖੰਦ ਸਿੰਘਾਂ ਦੇ ਗਰਦਾਰ ਨੂੰ ਨਾ ਨਿਉਂਖਾਉਣ ਦੀ ਕੋਸ਼ਿਸ਼ ਕੀਤੀ ਗਈ ਜਾਇਸ ਦੁੱਕੀ ਦੇ ਗਾਣ ਗਾਉਣ ਵਾਲੇ ਨਚਾਰ ਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹ ਭੁਲੇਖਾ ਵਾ ਇਹਨਾਂ ਪ੍ਰੋਡਿਊਸਰਾਂ ਦਾ ਇਹਨਾਂ ਹੀਰੋਆਂ ਦਾ ਵੀ ਉਹ ਫਿਲਮ ਜਿਹੜੀ ਆ ਉਹਨੂੰ ਖਾਲਸਾ ਪੰਥ ਚੱਲਣ ਦਊਗਾ ਧਰੂ ਕਿਰਪਾ ਕਰੇ ਮਹਾਰਾਜ ਜਿਵੇਂ ਸੇਵਾ ਲੈਣਗੇ ਇਹੋ ਜੀਆਂ ਫਿਲਮਾਂ ਨਾ ਪਹਿਲਾਂ ਚੱਲਣ ਦਿੱਤੀਆਂ ਸੀ ਨਾ ਗਾਂ ਚੱਲਣ ਗਿਆ ਪਹਿਰਾ ਇਦਾਂ ਵਾ ਅੱਜ ਵੀ ਇਹਨਾਂ ਸਿੰਘਾਂ ਨੇ ਮੈਨੂੰ ਦੱਸਾਇਆ ਅੱਜ ਆ ਇੰਟਰਨੈਟ ਦੇ ਉੱਤੇ ਇੱਕ ਦਿਲਜੀਤ ਸਾਂਝ ਨਾਨ ਦਾ ਜਿਹੜਾ ਫਿਲਮੀ ਐਕਟਰ ਆ ਉਹ ਇੱਕ ਫਿਲਮ ਬਣਾ ਰਿਹਾ ਚਮਕੀਲੇ ਦੇ ਉੱਤੇ ਜਿਹੜਾ ਉਹ ਗਾਉਣ ਵਾਲਾ ਨਚਾਰ ਸੀ ਚਮਕੀਲਾ ਉਸ ਦੇ ਉੱਤੇ ਫਿਲਮ ਬਣਾ ਰਿਹਾ ਤੇ ਉਹਦੇ ਵਿੱਚ ਉਹਨੂੰ ਸ਼ਹੀਦ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਇੰਟਰਨੈਟ ਦੇ ਉੱਤੇ ਥਰੂ ਉਹਦੇ ਪਤਾ ਲੱਗਾ ਸਾਨੂੰ ਕਿ ਉਹਨੂੰ ਸ਼ਹੀਦ ਬਣਾਇਆ ਜਾ ਰਿਹਾ ਵੀ ਚਮਕੀਲਾ ਸ਼ਹੀਦ ਸੀ ਸੁਭਾਵਕ ਹੈ ਜੇ ਚਮਕੀਲੇ ਨੂੰ ਸ਼ਹੀਦ ਬਣਾਇਆ ਜਾਊਗਾ ਤੇ ਫਿਰ ਉਹਨਾਂ ਸਿੰਘਾਂ ਦੇ ਕਿਰਦਾਰ ਨੂੰ ਕਿਵੇਂ ਦਿਖਾਉਣਗੇ ਜਿਨ੍ਹਾਂ ਨੇ ਚਮਕੀਲੇ ਦਾ ਸੋਧਾ ਲਾਇਆ ਸੀ ਕਿਉਂਕਿ ਉਹ ਕੰਜਰਖਾਨਾ ਕਰਦਾ ਸੀਗਾ ਸਮਾਜ ਗੰਦ ਪਾਉਂਦਾ ਸੀਗਾ ਗੰਦ ਬੋਲਦਾ ਸੀਗਾ ਤੇ ਜੇ ਇਹ ਨੂੰ ਸ਼ਹੀਦ ਖਾਣਗੇ ਤੇ ਸੁਭਾਵਕ ਉਹਨਾਂ ਦੇ ਕਿਰਦਾਰ ਨੂੰ ਖੜਕ ਕਿਸ ਨੂੰ ਦਾ ਕਿਰਦਾਰ ਨੂੰ ਬਹੁਤ ਮਾੜਾ ਤੇ ਛੋਟਾ ਵਿਖਾਣਗੇ ਉਹਨਾਂ ਨੂੰ ਕਾਤਲ ਵਿਖਾਣਗੇ ਇਸ ਸ਼ਹੀਦ ਤੇ ਜਿਹੜਾ ਕਿ ਅਖੌਤੀ ਸ਼ਹੀਦ ਦਾ ਇਸ ਕਰਕੇ ਪਹਿਰਾ ਇਦਾਂ ਆ ਵੀ ਸਾਡੇ ਵੱਲੋਂ ਕੋਈ ਬੇਨਤੀ ਨਹੀਂ ਆ ਕੋਈ ਅਪੀਲ ਨਹੀਂ ਆ ਤੇ ਸਿੱਧੀ ਸਿੱਧੀ ਉਹਨਾਂ ਲੋਕਾਂ ਨੂੰ ਸਲਾਹ ਆ ਜਿਹੜੇ ਵੀ ਇਹ ਫਿਲਮ ਬਣਾ ਰਹੇ ਨੇ ਕਿ ਨਾ ਤਾਂ ਉਹ ਕੰਜਰ ਕਦੀ ਸ਼ਹੀਦ ਸੀ ਨਾ ਸ਼ਹੀਦ ਹੋ ਸਕਦਾ ਨਾ ਉਹਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਜੇਕਰ ਇਸ ਫਿਲਮ ਦੇ ਵਿੱਚ ਸਿੱਖਾ ਉਹਨਾਂ ਖੜਕੂ ਸਿੰਘਾਂ ਦਾ ਕਿਰਦਾਰ 네ਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਉਹਦਾ ਸੌਦਾ ਲਾਇਆ ਸੀ ਤੇ ਫਿਰ ਇਹ ਆਪਣਾ ਪੜਿਆ ਵਿਚਾਰੇ ਉਹ ਫਿਲਮ ਨਹੀਂ ਚੱਲਣੀ ਇਹ ਸਿੱਖਾਂ ਨੇ ਚੱਲਣ ਨਹੀਂ ਦੇਣੀ ਖਾਲਸਾ ਪੰਥ ਨੇ ਨਹੀਂ ਚੱਲਣ ਦੇਣੀ ਕਿਉਂਕਿ ਭਾਈ ਦੀਪ ਸਿੰਘ ਹਿਰਾ ਤੇ ਜਿਨ੍ਹਾਂ ਵੀ ਉਹ ਸਿੰਘ ਸਨ ਉਹ ਸਾਡੇ ਕੌਮ ਦੇ ਜਹਾਰੂ ਸਿ ਯੋਧੇ ਸੀ ਉਹ ਸਤਕਾਰਯੋਗ ਸਨ ਉਹਨਾਂ ਨੇ ਇਹਦਾ ਸੌਦਾ ਇਸ ਕਰਕੇ ਲਾਇਆ ਸੀ ਕਿਉਂਕਿ ਕਿੰਨੇ ਪੰਜਾਬ ਦੇ ਵਿੱਚ ਰਹਿ ਕਰਕੇ ਬਹੁਤ ਜ਼ਿਆਦਾ ਗੰਦ ਪਾਇਆ ਸੀ ਅਜਿਹੇ ਸ਼ੀਰੀ ਗਾਣੇ ਜਿਹੜੇ ਉਹਨਾਂ ਗਾਏ ਜਾਂਦੇ ਸੀ ਜੋ ਸਮਾਜ 'ਚ ਸੁਣਦੇ ਲਾਇਕ ਨਹੀਂ ਉਹਨੂੰ ਉਹੀ ਲੋਕ ਸੁਣਦੇ ਸੀ ਜਿਹੜੇ ਸਮਾਜਿਕ ਕਦਰਾਂ ਕੀਮਤਾਂ ਨੂੰ ਬਹੁਤ ਥਾਂ ਸੁਲ ਚੁੱਕੇ ਸੀ ਜਿਹੜੇ ਧੀਆਂ ਪਰਾਂ ਦੀਤ ਕਰਨ ਨਹੀਂ ਹੁੰ ਜਾਣਦੇ ਉਹੀ ਲੋਕ ਉਹਨੂੰ ਸੁਣਦੇ ਸੀ ਉਹੀ ਉਹਦੇ ਸਰੋਤੇ ਸੀ ਬਾਰ ਬਾਰ ਸਮਝਾਉਣ ਦੇ ਬਾਵਜੂਦ ਕੰਜਰਖਾਨਾ ਨਾ ਨਹੀਂ ਢਿਆ ਸਿੰਘਾਂ ਨੇ ਉਹਨੂੰ ਸੋਧਾ ਲਾ ਦਿੱਤਾ ਹੁਣ ਰੋਵ ਵਿਚਾਰ ਵਿੱਚ ਫਿਲਮ ਦੇ ਵਿੱਚ ਸਿੱਖਾਂ ਦੇ ਸਿੰਘਾਂ ਦੇ کردار ਨੂੰ ਨਿਉਂ ਖਾਉਣ ਦੀ ਕੋਸ਼ਿਸ਼ ਕੀਤੀ ਗਈ ਜਾਇਸ ਦੁੱਕੀ ਦੇ ਗਾਣ ਗਾਉਣ ਵਾਲੇ ਨਚਾਰ ਨੂੰ ਸ਼ਹੀਦ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹ ਭਲੇਖਾ ਵਾ ਇਹਨਾਂ ਪ੍ਰੋਡਿਊਸਰਾਂ ਦਾ ਇਹਨਾਂ ਹੀਰੋਆਂ ਦਾ ਵੀ ਉਹ ਫਿਲਮ ਜਿਹੜੀ ਆ ਉਹਨੂੰ ਖਾਲਸਾਪਨ ਚੱਲਣ ਦਊਗਾ ਧਰੂ ਕਿਰਪਾ ਕਰੇ ਮਾਰਾ ਫਿਰ ਜਿਵੇਂ ਸੇਵਾ ਲੈਣਗੇ ਇਹੋ ਜੀਆਂ ਫਿਲਮਾਂ ਜਾਂ ਪਹਿਲਾਂ ਚੱਲਣਤੀਆਂ ਸੀ ਨਾ ਗਾਂ ਚੱਲਣਗੀਆਂ